ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਆਏ ਹਾਂ ਸਾਡੇ ਖੇਤ। ਖੇਤ ਵਿੱਚ ਲੱਗਿਆ ਹੈ ਡਰੈਗਨ ਫਰੂਟ। ਅਸੀਂ ਚਾਚਾ ਜੀ ਨਾਲ ਆਏ ਹਾਂ, ਮੈਂ ਤੇ ਮੇਰੀ ਭੈਣ। ਆਹ ਦੇਖੋ, ਫੁੱਲ ਕਿੰਨੇ ਸੋਹਣੇ ਲੱਗਦੇ ਨੇ ਵਾਈਟ ਕਲਰ ਦੇ। ਇਹ ਰਾਤ ਦੇ ਖਿੜੇ ਹੋਏ ਨੇ, ਹੁਣ ਸਵੇਰ ਦੇ 7 ਵੱਜ ਚੁੱਕੇ ਨੇ। ਤੇ ਉੱਪਰ ਜਿਹੜੇ ਫੁੱਲ ਨੇ ਉਹ ਦੇਖੋ, ਇਹ ਫਰੂਟ ਬਣਨਾ ਸ਼ੁਰੂ ਹੋ ਚੁੱਕਾ ਹੈ ਇਸ ਤਰ੍ਹਾਂ। ਆਹ ਦੇਖੋ, ਗਾਂਹ ਅੱਗੇ ਵੀ ਕਿੰਨੇ ਫੁੱਲ ਲੱਗੇ ਹੋਏ ਨੇ। ਤੇ ਇਹ ਫਲ ਹੁਣ ਬਣਨਾ ਸ਼ੁਰੂ ਹੋਏਗਾ ਤੇ ਦਸੰਬਰ ਜਨਵਰੀ 'ਚ ਇਹ ਫਲ ਬਹੁਤ ਜ਼ਿਆਦਾ ਪੱਕ ਕੇ ਵੀ ਤਿਆਰ ਹੋ ਜਾਂਦਾ ਹੈ ਤੇ ਖਾਣ ਵਿੱਚ ਵੀ ਬਹੁਤ ਟੇਸਟੀ ਹੁੰਦਾ ਹੈ। ਆਹ ਦੇਖੋ, ਆਹ ਬਣ ਚੁੱਕਿਆ। ਇਸ ਤਰ੍ਹਾਂ ਦੀ ਗਰੋਥ ਹੁੰਦੀ ਹੈ। ਪਹਿਲਾਂ ਇਹ ਗਰੀਨ ਹੁੰਦਾ, ਫਿਰ ਇਹ ਮਜੈਂਟਾ ਕਲਰ ਦਾ ਬਣ ਕੇ ਤਿਆਰ ਹੋ ਜਾਂਦਾ। ਤੇ ਇਹ ਸਰੀਰ ਲਈ ਬਹੁਤ ਤਾਕਤਵਰ ਹੁੰਦਾ, ਇਹ ਫਰੂਟ ਖਾਣਾ ਚਾਹੀਦਾ। ਇਹਦਾ ਰੇਟ ਵੀ ਕਾਫੀ ਹੁੰਦਾ। ਇੱਕ ਪੀਸ ਇਹ ਤਕਰੀਬਨ ਆਪਾਂ ਨੂੰ 30, 35 ਰੁਪਈਆ, 40 ਰੁਪਏ ਦਾ ਮਿਲਦਾ। ਬਾਕੀ ਪੀਸ ਦੇ ਹਿਸਾਬ ਨਾਲ ਹੁੰਦਾ, ਛੋਟੇ ਵੱਡੇ ਪੀਸ ਦੇ ਹਿਸਾਬ ਨਾਲ ਹੁੰਦਾ। ਹਾਂਜੀ, ਇਹ ਬਾਗ ਲਾਏ ਨੂੰ ਸਾਨੂੰ 5 ਸਾਲ ਹੋ ਚੁੱਕੇ ਨੇ। ਸਾਨੂੰ ਵਧੀਆ ਇਹ ਤੋਂ ਆਮਦਨ ਹੁੰਦੀ ਹੈ। ਬਾਕੀ ਅਸੀਂ ਇਹਦੇ ਵਿੱਚ, ਇਹ ਅਸੀਂ ਅੱਧੇ ਕਿੱਲੇ ਵਿੱਚ ਲਾਇਆ ਹੋਇਆ ਹੈ ਤੇ ਇਹਦੇ ਵਿੱਚ ਅਸੀਂ ਸਬਜ਼ੀਆਂ ਵਗੈਰਾ ਵੀ ਲਾ ਲੈਂਦੇ ਹਾਂ, ਜਿਵੇਂ ਟਿੰਡੇ ਹੋ ਗਏ, ਕਾਲੀਆਂ ਤੋਰੀਆਂ, ਕੱਦੂ, ਹਰੀਆਂ ਮਿਰਚਾਂ ਵਗੈਰਾ। ਇਹਦੇ ਵਿੱਚ ਆਪਾਂ ਸਬਜ਼ੀ, ਟਮਾਟਰ ਵੀ ਲਾ ਲਈਦੇ ਨੇ। ਹਾਂਜੀ, ਆਹ ਦੇਖੋ, ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਕਿੰਨੇ ਸੋਹਣੇ ਫੁੱਲ, ਕਿੰਨੇ ਸੋਹਣੇ ਲੱਗਦੇ ਨੇ, ਹਨਾ ਰਮਨ?
ਹਾਂਜੀ।
ਆਹ ਦੇਖੋ, ਕਾਫੀ ਟਾਈਮ ਬਾਅਦ ਅਸੀਂ ਅੱਜ ਖੇਤ ਆਏ ਹਾਂ। ਆਹ ਦੇਖੋ, ਸਪੈਸ਼ਲ ਵੀਡੀਓ ਬਣਾਉਣ ਵਾਸਤੇ ਆਏ ਹਾਂ। ਦੇਖੋ ਕਿੰਨੇ ਸੋਹਣੇ ਵਾਈਟ ਵਾਈਟ ਕਲਰ ਦੇ ਫੁੱਲ। ਹਾਂਜੀ, ਜੇ ਕਿਸੇ ਨੂੰ ਵੀ ਫਰੂਟ ਚਾਹੀਦਾ ਹੋਏ ਤੇ ਸਾਡੇ ਲਈ ਸੰਪਰਕ ਕਰ ਸਕਦੇ ਹੋ। ਤੇ ਤੁਹਾਨੂੰ ਇਹ ਸਾਡਾ ਬਾਗ ਤੇ ਸਾਡਾ ਇਹ ਕੰਮ ਕਿੱਦਾਂ ਦਾ ਲੱਗਾ, ਲਾਈਕ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ। ਜਦੋਂ ਇਹ ਬਾਗ ਲਗਾਇਆ ਸੀ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿਵੇਂ ਆ ਸੀਮਿੰਟ ਦੇ ਪਿੱਲਰ ਤਿਆਰ ਕਰਨੇ ਪੈਂਦੇ ਨੇ, ਫਿਰ ਟਾਇਰ ਵਗੈਰਾ ਦੇ ਵਿੱਚ ਸਰੀਏ ਲਗਾਉਣੇ ਪੈਂਦੇ ਨੇ, ਵੈਲਡਿੰਗ ਕਰਵਾਉਣੇ ਪੈਂਦੇ ਨੇ। ਇੱਕ ਵਾਰੀ ਤਾਂ ਬਹੁਤ ਖਰਚਾ ਆਉਂਦਾ, ਪਰ ਉਸ ਤੋਂ ਬਾਅਦ ਜਦੋਂ ਇਹ ਫਲ ਲੱਗਣਾ ਸ਼ੁਰੂ ਹੋ ਜਾਂਦਾ ਤਾਂ ਬਹੁਤ ਜ਼ਿਆਦਾ ਇਨਕਮ ਹੁੰਦੀ ਹੈ। ਤੇ ਬਾਕੀ ਇਹਦੇ ਪੌਦ ਵੀ ਤਿਆਰ ਕਰਦੇ ਨੇ ਚਾਚਾ ਜੀ, ਵੀ ਨਾਲ ਦੀ ਨਾਲ ਬੂਟੇ ਸੇਲ ਕਰਦੇ ਨੇ। ਜੇ ਕਿਸੇ ਨੂੰ ਜ਼ਰੂਰਤ ਹੋਏ ਤਾਂ ਇਹਦੇ ਬੂਟੇ ਵੀ ਲਿਜਾ ਸਕਦੇ ਹੋ ਤੁਸੀਂ। ਤੇ ਆਹ ਦੇਖੋ, ਆਹ ਫੁੱਲ ਵੀ ਕਿੰਨਾ ਸੋਹਣਾ ਲੱਗ ਰਿਹਾ ਵਾਈਟ ਕਲਰ ਦਾ। ਤੇ ਇਹ ਅਗਸਤ ਮਹੀਨੇ ਦੀ ਸੀ, ਅੱਜ 23 ਤਰੀਕ ਹੈ, ਉਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਤੇ ਆਹ ਦੇਖੋ, ਇੱਥੋਂ ਪਾਣੀ ਵਗੈਰਾ ਵੀ ਲੱਗ ਜਾਂਦਾ, ਨਾਲ ਹੀ ਨਹਿਰ ਲੰਘਦੀ ਹੈ ਛੋਟੀ ਜਿਹੀ, ਇੱਥੋਂ ਅਸੀਂ ਪਾਣੀ ਵੀ ਯੂਜ਼ ਕਰਦੇ ਹਾਂ। ਹਾਂਜੀ, ਆਹ ਦੇਖੋ, ਆਹ ਕਿੱਡਾ ਸੋਹਣਾ ਬਣ ਕੇ ਤਿਆਰ ਹੋ ਰਿਹਾ ਫਲ। ਕਿੰਨੀ ਵਧੀਆ ਚੀਜ਼ ਕੁਦਰਤ ਨੇ ਬਣਾਈ ਹੋਈ ਹੈ ਇਹ, ਤੇ ਕਿੰਨੀ ਤਾਕਤਵਰ ਹੁੰਦੀ ਹੈ ਇਹ। ਸਰੀਰ ਦੇ ਵਿੱਚ ਹਰ ਇੱਕ ਕਮੀ ਨੂੰ ਪੂਰਾ ਕਰਦਾ ਹੈ ਡਰੈਗਨ ਫਰੂਟ। ਹਰ ਇੱਕ ਨੂੰ ਖਾਣਾ ਚਾਹੀਦਾ, ਜਿਵੇਂ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਵੀਕਨੈਸ ਹੋਵੇ, ਤਾਂ ਆਹ ਫਰੂਟ ਜ਼ਰੂਰ ਖਾਇਆ ਕਰੋ। ਹਾਂਜੀ, ਆਹ ਦੇਖੋ, ਆਹ ਨਹਿਰ ਹੈ, ਨਹਿਰ 'ਚ ਪਾਣੀ ਲਾਉਣ ਕਰਕੇ ਨਾ, ਤੇ ਇਸ ਕਰਕੇ ਗਰਮੀ ਜ਼ਿਆਦਾ ਸੀ, ਗਰਮੀ ਕਰਕੇ ਪਾਣੀ ਦੀ ਵੱਧ ਜ਼ਰੂਰਤ ਪਈ ਇਹਨੂੰ, ਬਾਗ ਨੂੰ। ਤੇ ਫਰੂਟ 'ਚ ਵੀ ਥੋੜ੍ਹੀ ਜਿਹੀ ਕਮੀ ਆਈ ਹੈ ਤੇ ਘਾਹ ਵੀ ਦੇਖੋ ਕਿੰਨਾ ਹੋ ਗਿਆ, ਬਹੁਤ ਜ਼ਿਆਦਾ ਘਾਹ ਉੱਗ ਗਿਆ ਹੈ ਵਿੱਚ। ਤੇ ਇੱਕ ਬੂਟੇ ਨੂੰ ਤਕਰੀਬਨ 7-8 ਪੀਸ ਲੱਗ ਜਾਂਦੇ ਨੇ, ਕਈਆਂ ਨੂੰ ਘੱਟ ਵੀ ਲੱਗਦੇ ਨੇ। ਤੇ ਇਹ ਫਰੂਟ ਜਿਹੜਾ ਇਹ ਵਾਈਟ ਕਲਰ ਦੇ ਫੁੱਲ ਜ਼ਰੂਰ ਨੇ, ਪਰ ਇਹ ਪਿੰਕ ਕਲਰ ਦਾ ਹੁੰਦਾ। ਇਹ ਫਰੂਟ ਸਗੋਂ ਸਿਹਤ ਲਈ ਸਗੋਂ ਜ਼ਿਆਦਾ ਵਧੀਆ ਹੁੰਦਾ। ਇੱਕ ਵਾਈਟ ਵੀ ਹੁੰਦਾ, ਪਰ ਇਹ ਜ਼ਿਆਦਾ ਸਿਹਤ ਲਈ ਵਧੀਆ ਹੁੰਦਾ। ਜਿਵੇਂ ਆਪਣੇ ਸੈੱਲ ਵਗੈਰਾ ਘਟੇ ਹੋਣ, ਦਵਾਈਆਂ ਦੀ ਜਗ੍ਹਾ 'ਤੇ ਆਪਾਂ ਜੇ ਇਹ ਚੀਜ਼ ਖਾਈਏ, ਫਰੂਟ ਖਾਈਏ, ਤਾਂ ਬਹੁਤ ਵਧੀਆ ਰਹਿੰਦਾ। ਇਸ ਕਰਕੇ ਡਰੈਗਨ ਫਰੂਟ ਹੀ ਖਾਣਾ ਚਾਹੀਦਾ। ਤੇ ਆਹ ਦੇਖੋ, ਅੱਗੇ ਵੀ ਤੁਹਾਨੂੰ ਦਿਖਾ ਰਹੇ ਹਾਂ, ਕਿੰਨੇ ਸੋਹਣੇ ਫੁੱਲ ਲੱਗੇ ਹੋਏ ਨੇ। ਆਹ ਦੇਖੋ, ਵਾਈਟ ਕਲਰ ਦੇ ਫੁੱਲ, ਇੱਕ ਇੱਕ ਬੂਟੇ ਨੂੰ ਚਾਰ ਚਾਰ, ਪੰਜ ਪੰਜ, ਹੋਰ ਛੇ ਛੇ ਵੀ ਲੱਗੇ ਹੋਏ ਨੇ। ਕਈ ਫੁੱਲ ਖਿੜੇ ਹੋਏ ਨੇ, ਕਈ ਫਰੂਟ ਬਣ ਰਿਹਾ। ਤੇ ਨਹਿਰੀ ਪਾਣੀ ਲਾਉਣ ਕਰਕੇ ਚਾਚਾ ਜੀ ਕਹਿ ਰਹੇ ਨੇ ਵੀ ਆਹ ਘਾਹ ਦੀ ਗਰੋਥ ਉਹਦੇ ਕਰਕੇ ਹੋ ਗਈ, ਕਿਉਂਕਿ ਨਹਿਰੀ ਪਾਣੀ ਦੇ ਵਿੱਚ ਕਈ ਤਰ੍ਹਾਂ ਦੇ ਵਿੱਚ ਬੀਜ ਆ ਜਾਂਦੇ ਨੇ। ਤਕਰੀਬਨ ਬਾਗ ਸਾਫ਼ ਹੀ ਰੱਖਦੇ ਨੇ ਚਾਚਾ ਜੀ ਗੁਡਾਈ ਵਗੈਰਾ ਕਰਕੇ, ਪਰ ਇਸ ਕਰਕੇ ਗਰਮੀ ਜ਼ਿਆਦਾ, ਇਹਦੇ ਕਰਕੇ ਗੁਡਾਈ ਵੀ ਨਹੀਂ ਕਰਵਾ ਸਕੇ। ਤੇ ਆਹ ਦੇਖੋ, ਤੁਹਾਨੂੰ ਦਿਖਾ ਰਿਹਾ, ਦੇਖੋ ਕਿੰਨੇ ਸੋਹਣੇ ਵਿੱਚ। ਮਿਹਨਤ ਬਹੁਤ ਜ਼ਿਆਦਾ ਇਸ ਦੀ, ਕਿਉਂਕਿ ਕਈ ਸਾਲਾਂ ਤੋਂ ਲਾਇਆ ਹੋਇਆ ਬਾਗ, 5 ਸਾਲ ਹੋ ਚੁੱਕੇ ਨੇ ਤਕਰੀਬਨ। ਤੇ ਆਹ ਦੇਖੋ ਫੁੱਲ, ਕਿੱਡੇ ਸੋਹਣੇ ਫੁੱਲ ਲੱਗਦੇ ਪਏ ਨੇ। ਆਹ ਦੇਖੋ, ਇੱਕ ਆਹ ਫੁੱਲ ਕਿੰਨਾ ਵਧੀਆ ਤੇ ਕਿੰਨੇ ਸੋਹਣੇ ਲੱਗਦੇ ਨੇ। ਕਿੰਨਾ ਵਧੀਆ ਵਿਊ ਹੈ ਕੁਦਰਤੀ।
ਤੇ ਅਸੀਂ ਇਹ ਵੀਡੀਓ ਬਣਾਉਣ 'ਚ ਲੇਟ ਹੋ ਗਏ। ਨਾ ਫੁੱਲ ਦੀ ਗਰੋਥ ਬਹੁਤ ਜ਼ਿਆਦਾ ਹੁੰਦੀ ਹੈ, ਕਾਫੀ ਵੱਡਾ ਫੁੱਲ ਹੁੰਦਾ ਤੇ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ। ਅਜੇ ਕੁਮਲਾਏ ਹੋਏ ਨੇ ਫੁੱਲ ਵੀ, ਫਰੂਟ ਬਣਨਾ ਸ਼ੁਰੂ ਹੋ ਚੁੱਕਿਆ ਤੁਹਾਨੂੰ। ਆਹ ਦੇਖੋ, ਅਸੀਂ ਕੱਦੂ ਵੀ ਲਾਏ ਹੋਏ ਨੇ। ਆਹ ਕੱਦੂਆਂ ਨੂੰ ਫੁੱਲ ਲੱਗੇ ਨੇ, ਕੱਦੂ ਵੀ ਲੱਗਦੇ ਨੇ। ਅਸੀਂ ਡੇਲੀ ਸਬਜ਼ੀ ਵੀ ਘਰ ਬਣਾ ਲੈਂਦੇ ਹਾਂ, ਰਾਇਤਾ ਵਗੈਰਾ ਵੀ ਪਾ ਲੈਂਦੇ ਹਾਂ ਅਤੇ ਵੈਸੇ ਵੀ ਕੱਦੂ ਵੀ ਸਿਹਤ। ਹਾਂਜੀ, ਅਸੀਂ ਨਾ ਘਰ ਦੀਆਂ ਸਬਜ਼ੀਆਂ ਤਕਰੀਬਨ ਖਾਣਾ ਪਸੰਦ ਕਰਦੇ ਹਾਂ। ਤੁਹਾਨੂੰ ਸਾਡੀ ਇਹ ਵੀਡੀਓ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ, ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਓ।